ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਜੀ ਪਿੰਡ ਲੁੱਦਰ ਤੋਂ ਰਹਿਣ ਵਾਲਾ ਜੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇੱਥੇ ਜਿਹੜਾ ਇਹ ਇਸ ਤਰ੍ਹਾਂ ਮਿਜ਼ਾਈਲ ਹੈ ਜਾਂ ਖੋਲ ਡਿੱਗਾ?
ਮੈਂ ਜੀ ਸਵੇਰੇ 8:30 ਦਾ ਟਾਈਮ ਤੇ ਮੈਂ ਸਟੇਟਸ ਫੋਨ ਇੱਦਾਂ ਦੇਖ ਰਿਹਾ ਤੇ ਸਟੇਟਸ ਵੇਖਿਆ ਕਿਸੇ ਨੇ, ਮੇਰੇ ਯਾਰ ਦੋਸਤ ਨੇ ਜੇਠੂਵਾਲ ਦੇ ਨੇ ਸਟੇਟਸ ਲਾਇਆ ਸੀ ਵੀ ਮਿਸਾਈਲ ਡਿੱਗੀ ਜੇਠੂਵਾਲ। ਫਿਰ ਮੈਂ ਫੋਨ ਕੀਤਾ ਆਪਣੇ ਦੋਸਤ ਨੂੰ ਤੇ ਮੈਂ ਕੀ ਗੱਲ ਹੋਈ, ਕਹਿੰਦਾ ਹਾਂ ਇੱਥੇ ਮਿਸਾਈਲ ਡਿੱਗੀ ਆ। ਫਿਰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਜੋ ਕਿ ਫੋਨ ਕੀਤਾ ਵੀ ਇੱਦਾਂ ਇੱਦਾਂ ਯਾਰ, ਫਿਰ ਹੋਰ ਵੀ ਕਿਤੇ ਪਤਾ ਕੀਤਾ ਤੇ ਫਿਰ ਮੈਂ ਹੈਰਾਨ ਹੋ ਗਿਆ ਤੇ ਮੈਂ ਸਗੋਂ ਖੁਦ ਸਗੋਂ ਦੇਖਣ ਆਇਆ ਤੇ ਵੀ ਕੀ ਗੱਲ ਹੋਈ ਆ।
ਤੇ ਇੱਕ ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਲੰਬੀ ਮਿਸਾਈਲ ਹੈ, ਇਹ ਜਿਹੜਾ ਖੋਲ ਹੈ ਉਹ ਹੋਰ ਪਿੰਡ ਦੀ ਹੈ, ਉਹ ਜੇਠੂਵਾਲ ਦੀ ਹੈ, ਇਹ ਮੱਖਣ ਵਿੰਡੀ ਦੀ ਘਟਨਾ ਹੈ?
ਨਹੀਂ, ਇਹ ਮੱਖਣ ਵਿੰਡੀ ਆ ਤੇ ਇੱਕ ਜੇਠੂਵਾਲ ਉਹ ਚੱਕ ਕੇ ਲੈ ਗਏ ਜੋ ਕਿ ਹਾਂਜੀ ਹਾਂਜੀ, ਉਹ ਇਹ ਤੋਂ ਵੱਡੀ ਸੀ ਮਿਸਾਈਲ।
ਉਹ ਵੱਡੀ ਮਿਸਾਈਲ ਸੀ ਇਹਦੇ ਨਾਲੋਂ? ਉਹ ਵੀ ਵੇਖੀ ਤੁਸੀਂ ਜਾ ਕੇ ਕਿ ਨਹੀਂ?
ਨਹੀਂ ਨਹੀਂ, ਉਹ ਤੋਂ ਮੈਂ ਲੇਟ ਹੋ ਗਿਆ ਥੋੜਾ। ਅੱਛਾ। ਹਾਂਜੀ, ਉਹ ਪਰ ਤਸਵੀਰਾਂ ਮੇਰੇ ਕੋਲ ਹੈਗੀਆਂ ਸੀ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ ਜਨਤਾ ਨੂੰ?
ਜਨਤਾ ਨੂੰ ਕੁਛ ਨਹੀਂ ਮੈਂ ਕਹਿਣਾ ਚਾਹਾਂਗਾ, ਬਸ ਵੀ ਮੈਂ ਇਹੋ ਕਹਿਣਾ ਵੀ ਆਪਣਾ ਘਰੇ ਹੀ ਰਹੋ ਸੁਰੱਖਿਅਤ ਤੇ ਜੋ ਕਿ ਰੂਲ ਫੋਲੋ ਕਰਿਆ ਕਰੋ, ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਰੂਲ ਹੁੰਦੇ ਆ।
ਧੰਨਵਾਦ। ਸੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਹੀ ਜਿਹੜਾ ਨੈਸ਼ਨਲ ਮੀਡੀਆ ਵੀ ਅੱਜ ਇਸ ਪਿੰਡ ਵਿੱਚ, ਅੰਮ੍ਰਿਤਸਰ ਦੇ ਛੋਟੇ ਜਿਹੇ ਪਿੰਡ ਮੱਖਣ ਵਿੰਡੀ ਵਿਖੇ ਪਹੁੰਚਿਆ ਹੋਇਆ ਹੈ। ਵੱਡੀਆਂ ਵੱਡੀਆਂ ਜਿਹੜੀਆਂ ਗੱਡੀਆਂ ਲੈ ਕੇ ਲੋਕ ਪਹੁੰਚੇ।